ਵਧੀਆ ਲੰਘੇ। ਤੇ ਇਸ ਨਵੇਂ ਸਾਲ ਦੇ ਵਿੱਚ ਕੀ ਜਿਹੜੀਆਂ ਸਰਕਾਰਾਂ ਨੇ ਉਹ ਜਾਗਣਗੀਆਂ, ਆਮ ਲੋਕਾਂ ਦੇ ਸੁਪਨੇ ਪੂਰੇ ਹੋਣਗੇ ਕਿ ਨਹੀਂ ਹੋਣਗੇ? ਜਿਹੜੇ ਸੁਪਨੇ ਨਹੀਂ ਪੂਰੇ ਹੋਏ ਉਹਨਾਂ ਦੀ ਗੱਲ ਕਰਾਂਗੇ, ਜਿਹੜੇ ਹੋ ਸਕਦੇ ਨੇ ਉਹਨਾਂ ਦੀ ਗੱਲ ਵੀ ਕਰਾਂਗੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਆਪਣੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਸੋ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ live ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਮੇਰੇ ਵੱਲੋਂ aone punjabi tv channel ਦੇ ਰੱਬ ਵਰਗੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ ਤੁਹਾਡਾ ਜੀ, ਧੰਨਵਾਦ ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਸਰ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਕੀ ਸ਼ਰਮਾ ਜੀ, ਦੇਖੋ ਉਹੀ ਸਾਲ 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 ਬਦਲਿਆ, ਕੈਲੰਡਰ ਤੇ ਤਰੀਕਾਂ ਬਦਲੀਆਂ, ਕੀ ਜਿਹੜੇ ਆਮ ਲੋਕ ਨੇ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋਏਗੀ ਤੁਹਾਡੇ ਹਿਸਾਬ ਨਾਲ? ਸਹੀ ਦੱਸਿਓ।
ਦੇਖੋ, ਸਰਕਾਰਾਂ ਦੀ ਨੀਤ ਅਤੇ ਨੀਤੀ ਜਦ ਤੱਕ ਸਾਫ਼ ਨਹੀਂ ਹੁੰਦੀ, ਜਦ ਤੱਕ ਸਾਨੂੰ ਨਹੀਂ ਲੱਗਦਾ ਵੀ ਲੋਕਾਂ ਦਾ ਕਿਤੇ ਨਾ ਕਿਤੇ ਉਹ ਸੁਪਨਾ ਪੂਰਾ ਹੋ ਸਕਦਾ ਜੋ ਸੁਪਨਾ ਰਿਐਲਿਟੀ 'ਚ ਹੋਣਾ ਚਾਹੀਦਾ ਜਾਂ ਜੋ ਸਰਕਾਰਾਂ ਵਾਅਦੇ ਕਰਦੀਆਂ ਆਪਣੇ ਮੈਨੀਫੈਸਟੋਆਂ 'ਚ।
ਜੀ
ਸਰਕਾਰਾਂ ਬਣਨ ਤੋਂ ਪਹਿਲਾਂ ਆਮ ਪਾਰਟੀਆਂ ਹੁੰਦੀਆਂ, ਉਹ ਮੈਨੀਫੈਸਟੋ ਤਿਆਰ ਕਰਕੇ ਲੋਕਾਂ ਦੇ ਵਿੱਚ ਲੈ ਕੇ ਆਉਂਦੀਆਂ ਜੀ।
ਜੀ।
ਤੋਂ ਸਮਾਂ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਸੀਗੀਆਂ, ਤਿੰਨ ਸਾਲ ਕਰੀਬ ਹੋ ਗਏ।
ਜੀ ਜੀ ਹੋ ਗਏ ਜੀ।
ਤਿੰਨ ਦੇ ਵਿੱਚ ਜਿਹੜੇ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਆਪਣੀਆਂ ਲਿਖੀਆਂ ਹੋਈਆਂ ਸੀ ਗਰੰਟੀਆਂ, ਗਰੰਟੀਆਂ ਵਾਰੰਟੀਆਂ ਜੋ ਮਰਜ਼ੀ ਕਹਿ ਲਓ ਜੀ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਗਰਾਊਂਡ ਜ਼ੀਰੋ ਤੇ ਕਿੰਨੀਆਂ ਕੁ ਗਰੰਟੀਆਂ ਵਾਰੰਟੀਆਂ ਮਾਨ ਸਾਹਿਬ ਵੱਲੋਂ ਜਾਂ ਮਾਨ ਸਾਹਿਬ ਦੀ ਸਰਕਾਰ ਵੱਲੋਂ ਦਿੱਤੀਆਂ ਗਈਆਂ, ਉਹ ਸਭ ਲੋਕਾਂ ਨੂੰ ਪਤਾ ਹੈ। ਅਸੀਂ ਜਾਣਦੇ ਹਾਂ ਬਿਜਲੀ ਦੇ ਨਾਂ ਤੇ ਲੋਕਾਂ ਨਾਲ ਕਿ ਕਿਆ ਧੋਖੇਧੜੀ ਹੋ ਚੱਲ ਰਹੀ ਹੈ, ਜਾਂ ਬੀਬੀਆਂ ਦਾ ਕਿਤੇ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਤਿੰਨ ਸਾਲ ਹੋ ਗਏ, ਬਾਰਾਂ ਤੇ ਛੱਤੀ ਛੱਤੀ ਮਹੀਨੇ ਹੋ ਗਏ, ਹਜ਼ਾਰ ਰੁਪਇਆ ਇੱਕ ਮਹੀਨੇ ਦੀ ਗੱਲ ਚੱਲੀ ਸੀ ਵੀ ਮਹੀਨੇ ਬਾਅਦ ਹਜ਼ਾਰ ਰੁਪਇਆ ਮਿਲਿਆ ਕਰੂਗਾ।
ਜੀ।
ਹੁਣ ਉਹ ਬੀਬੀਆਂ ਅਗਰ ਆਪਣੀ ਉਮੀਦ ਲਾਉਂਦੀਆਂ ਵੀ ਸਾਨੂੰ ਤਿੰਨ ਸਾਲ ਦੇ ਪੈਸੇ ਇਕੱਠੇ ਮਿਲਣਗੇ, ਪਿੱਛੇ ਸਰਕਾਰ ਕੋਲ ਤਾਂ ਦੋ ਸਾਲ ਬਚੇ ਆ, ਸਰਕਾਰ ਦੇ ਖਜ਼ਾਨੇ 'ਚ ਪੈਸਾ ਨਹੀਂ, ਅਗਰ ਪੈਸਾ ਹੈ ਵੀ ਆ ਤਾਂ ਕਿਤੇ ਨਾ ਕਿਤੇ ਉਹ ਵਿਆਜ ਪਰ ਚੱਕਿਆ ਹੋਇਆ ਜਾਂ ਉਹਨੂੰ ਜਿਵੇਂ ਕਹਿ ਦਿੰਦੇ ਆ ਵੀ ਮਤਲਬ ਇੱਕ ਲੋਨ ਲਿਆ ਵਾ ਹੁੰਦਾ ਜਾਂ ਇੱਕ ਆਮ ਪੈਸਾ ਹੁੰਦਾ, ਇੱਕ ਹੱਕ ਦਾ ਪੈਸਾ ਜਾਂ ਕਮਾਈ ਦਾ ਪੈਸਾ ਨਹੀਂ ਵੀ ਹੈ, ਚਲੋ ਹੱਕ ਦਾ ਨਹੀਂ ਕਹਿ ਸਕਦੇ ਜੀ, ਕਮਾਈ ਦਾ ਪੈਸਾ ਨਹੀਂ ਹੈ, ਕਿਤੇ ਨਾ ਕਿਤੇ ਉਹ ਖਜ਼ਾਨੇ ਪਰ ਵਜਨ ਹੈ ਜੀ। ਉਹਦੇ ਵਿੱਚੋਂ ਅਗਰ ਸਰਕਾਰ ਸੋਚੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦਿੰਦੇ ਆ ਜਾਂ ਅਸੀਂ ਉਹ ਵਾਅਦਿਆਂ ਨੂੰ ਪੂਰੇ ਕਰਦੇ ਆ, ਸਾਨੂੰ ਨਹੀਂ ਵੀ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕਿਤੇ ਨਾ ਕਿਤੇ ਵਾਅਦੇ ਪੂਰੇ ਕਰ ਪਾਊਗੀ ਜੋ ਸਾਨੂੰ ਦਿਖ ਰਿਹਾ ਜੀ ਹੁਣ ਤੱਕ।
ਸ਼ਰਮਾ ਜੀ, ਪਿਛਲੇ ਸਾਲ ਵੀ ਇੱਕ ਅਸੀਂ ਇਸੇ ਦੇ ਐਪੀਸੋਡ ਕੀਤਾ ਸੀਗਾ ਤੇ ਹਰਪਾਲ ਚੀਮਾ ਦਾ ਇੱਕ ਬਿਆਨ ਵੀ ਸਾਡੇ ਸਾਹਮਣੇ ਆਇਆ ਸੀ ਕਿ ਅਸੀਂ ਫਾਈਲਾਂ ਮੰਗਾ ਲਈਆਂ, ਤੁਹਾਡੀ ਗਲਤੀ ਆ ਰਿਹਾ, ਹਜ਼ਾਰ ਰੁਪਏ ਜਿਹੜਾ ਪ੍ਰਤੀ ਮਹੀਨਾ ਦੇਣ ਦੀ ਸਕੀਮ ਦਿੱਤੀ ਗਈ ਸੀ, ਜਿਹਦੇ ਕਰਕੇ ਹਰੇਕ ਘਰ ਦੇ ਹਰੇਕ ਦੀਆਂ ਔਰਤਾਂ ਨੇ ਵੋਟਾਂ ਪਾਈਆਂ, ਖੁਸ਼ ਹੋਈਆਂ, ਉਹਨਾਂ ਨੂੰ ਸੀ ਹਜ਼ਾਰ ਰੁਪਏ ਮਿਲੇਗਾ, ਚਲੋ ਇੱਕ ਆਸ ਸੀਗੀ ਬਦਲਾਅ ਹੋਏਗਾ, ਪਰ ਉਹ ਫਾਈਲਾਂ ਪਤਾ ਨਹੀਂ ਕਿਹੜੇ ਕਮਰੇ 'ਚ ਦੱਬ ਕੇ ਰਹਿ ਗਈਆਂ ਜਾਂ ਉਹ ਕਮਰੇ ਦਾ ਤਾਲੇ ਦੀ ਚਾਬੀ ਗੁੰਮ ਗਈ, ਅੱਜ ਤੱਕ ਨਹੀਂ ਉਹ ਲੱਭੀ। ਤੁਸੀਂ ਛੱਤੀ ਹਜ਼ਾਰ ਦੀ ਗੱਲ ਕਰਦੇ ਹੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਹੁਣ ਵੀ ਉਹ ਲਾਗੂ ਹੋਏਗਾ। ਦੇਖੋ ਸਾਲ 'ਚ ਪਹਿਲਾ ਦਿਨ ਹੈ, ਹਜੇ ਵੀ ਦੋ ਸਾਲ ਪਏ ਹੈ, ਕੁਝ ਨਹੀਂ ਵਿਗੜਿਆ।
ਕੀ ਹੁਣ ਹੀ ਲਾਗੂ ਕਰ ਦੇਣਾ ਸਰਕਾਰ?
ਦੇਖੋ, ਨੀਤ ਔਰ ਨੀਤੀ ਦੀ ਗੱਲ ਕੀਤੀ ਹੈ ਜੀ ਮੈਂ।
ਜੀ।
ਜਦੋਂ ਸਰਕਾਰਾਂ ਦੀਆਂ ਨੀਤ ਔਰ ਨੀਤੀਆਂ ਕਿਤੇ ਨਾ ਕਿਤੇ ਨਹੀਂ ਹੋਣ, ਸਹੀ ਹੋਣ ਜਾਂ ਮਾੜੀਆਂ ਹੋਣ, ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੀ ਆਮ ਲੋਕ, ਆਮ ਪਬਲਿਕ ਕਿਤੇ ਨਾ ਕਿਤੇ ਪਿਸ ਜਾਂਦੀ ਹੈ। ਕਿਉਂਕਿ ਹਮੇਸ਼ਾ ਹੀ ਅਸੀਂ ਦੇਖਿਆ ਵੀ ਜਿਹੜਾ ਬੰਦਾ ਕੁਰਸੀ ਤੇ ਬੈਠ ਜਾਂਦਾ, ਉਹ ਪਤਾ ਨਹੀਂ ਤਾਂ ਉਹਦੀ ਮਜਬੂਰੀ ਬਣ ਜਾਂਦੀ ਹੈ, ਪਤਾ ਨਹੀਂ ਉਹ ਕਿਤੇ ਨਾ ਕਿਤੇ ਰੱਬ ਨੂੰ ਟੱਬ ਦੱਸਣ ਲੱਗ ਜਾਂਦਾ। ਕਹਿਣ ਦਾ ਮਤਲਬ ਹੈ ਵੀ ਸਰਕਾਰ ਬਣਾਉਣ ਤੋਂ ਪਹਿਲਾਂ, ਸੀਐਮ ਬਣਨ ਤੋਂ ਪਹਿਲਾਂ, ਐਮਐਲਏ ਮੰਤਰੀ ਬਣਨ ਤੋਂ ਪਹਿਲਾਂ ਲੋਕਾਂ ਦੇ ਇਹਨਾਂ ਦੇ ਹੱਥ ਜੁੜ ਜਾਂਦੇ ਆ, ਪੈਰੀ ਹੱਥ ਲਾਉਣ ਤੱਕ ਜਾਂਦੇ ਆ, ਪੈਰੀ ਹੱਥ ਲਾਉਂਦੇ ਵੀ ਆ, ਘਰ ਘਰ ਜਾਂਦੇ ਆ। ਜਦੋਂ ਕਿਤੇ ਨਾ ਕਿਤੇ ਚੋਣਾਂ ਹੋ ਜਾਂਦੀਆਂ, ਸਰਕਾਰਾਂ ਕਾਇਮ ਹੋ ਜਾਂਦੀਆਂ, ਸੀਟਾਂ ਇਹਨਾਂ ਦੇ ਕੁਰਸੀਆਂ ਕਾਇਮ ਹੋ ਜਾਂਦੀਆਂ, ਇਹਨਾਂ ਦੀਆਂ ਤਨਖਾਹਾਂ ਕਾਇਮ ਹੋ ਜਾਂਦੀਆਂ, ਇਹਨਾਂ ਦੀ ਕਮਾਈ ਕਾਇਮ ਹੋ ਜਾਂਦੀ ਹੈ। ਫਿਰ ਕਿਤੇ ਨਾ ਕਿਤੇ ਇਹਨਾਂ ਦੇ ਮੂੰਹ ਤੇ ਵੀ ਚੇਪੀਆਂ ਲੱਗ ਜਾਂਦੀਆਂ, ਕਿਤੇ ਨਾ ਕਿਤੇ ਇਹਨਾਂ ਦੇ ਪੈਨ ਵੀ ਖੜ ਜਾਂਦੇ ਆ। ਮਾਨ ਸਾਹਿਬ ਨੇ ਗੱਲ ਕਹੀ ਸੀ ਵੀ ਮੇਰਾ ਪੈਨ ਹਰਾ ਪੈਨ ਚੱਲੂਗਾ, ਕਿਤੇ ਨਾ ਕਿਤੇ ਲੋਕਾਂ ਦੇ ਹੱਕ ਲਈ ਚੱਲੂਗਾ।
ਜੀ
ਕਿਆ ਗੱਲ ਉਹ ਹਰੇ ਪੈਨ ਬਣਨੇ ਬੰਦ ਹੋ ਗਏ ਜਾਂ ਹਰਾ ਪੈਨ ਮਾਨ ਸਾਹਿਬ ਨੂੰ ਹਾਲੇ ਤੱਕ ਮਿਲਿਆ ਨਹੀਂ, ਜੋ ਹਾਲੇ ਤੱਕ ਚੱਲਿਆ ਨਹੀਂ? ਸਿਰਫ ਲਾਲ ਪੈਨ ਚੱਲਦਾ ਆ ਰਿਹਾ ਜੀ ਹੁਣ ਤੱਕ। ਲਾਲ ਪੈਨ ਜਿਹਨੂੰ ਅਸੀਂ ਖੂਨ ਦੀ ਸਿਆਹੀ ਦਾ ਪੈਨ ਕਹਿ ਸਕਦੇ ਹਾਂ ਜੀ, ਉਹ ਜ਼ਰੂਰ ਅਸੀਂ ਚੱਲਦਾ ਦੇਖ ਰਹੇ ਹਾਂ ਜੀ।
ਜੀ ਸਹੀ ਗੱਲ ਕੀਤੀ ਤੁਸੀਂ, ਹਰੇ ਪੈਨ ਵਾਲੀ, ਹਰਾ ਪੈਨ ਦਿਖਿਆ ਨਹੀਂ। ਤੇ ਇੱਕ ਸਭ ਤੋਂ ਵੱਡੀ ਅਹਿਮ ਗੱਲ ਇਹ ਵੀ ਦੱਸ ਦਿੰਨਾ ਕਿ ਜਦੋਂ ਸਰਕਾਰ ਆਈ ਸੀ, ਜਦੋਂ ਕਿ ਸਰਕਾਰ ਬਣਨੀ ਸੀ, ਉਦੋਂ ਬੜੇ ਵੱਡੇ ਵੱਡੇ ਯਾਨੀ ਕਿ ਆਰੋਪ ਲੱਗੇ ਸੀ, ਲਗਾਏ ਗਏ ਸੀ, ਜਿਹਦੇ ਕਰਕੇ ਸਰਕਾਰ ਬਣੀ। ਖਾਸ ਕਰ ਕੈਪਟਨ ਅਮਰਿੰਦਰ ਸਿੰਘ ਦੀ ਗੱਲਬਾਤ ਕੀਤੀ ਜਾਂਦੀ ਸੀ ਇਹਨਾਂ ਦੇ ਵੱਲੋਂ ਹਮੇਸ਼ਾ ਹੀ ਮੈਨੀਫੈਸਟੋ ਦੇ ਵਿੱਚ ਤੇ ਜਾਂ ਆਪਣੀ ਰੈਲੀਆਂ ਵਿੱਚ ਕਿ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਨਸ਼ਾ ਖਤਮ ਕਰਾਂਗੇ। ਉਹਨਾਂ ਨੇ ਕਿਹਾ ਉਹ ਤਾਂ ਨਹੀਂ ਖਤਮ ਕਰ ਸਕੇ, ਪਰ ਅਸੀਂ ਜ਼ਰੂਰ ਕਰਕੇ ਦਿਖਾਵਾਂਗੇ। ਅੱਜ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਤੇ ਦਰਸ਼ਕਾਂ ਤੋਂ ਵੀ ਤੇ ਖਾਸ ਕਰ ਮਾਨ ਸਰਕਾਰ ਤੋਂ, ਕਿੰਨਾ ਕੁ ਨਸ਼ਾ ਖਤਮ ਹੋ ਗਿਆ? ਮੌਤਾਂ ਤਾਂ ਦੇਖੋ ਰੋਜ਼ਾਨਾ ਹੋ ਰਹੀਆਂ ਨੇ, ਰੋਜ਼ ਨੌਜਵਾਨ ਸਾਡੀ ਪੀੜ੍ਹੀ ਦੇ ਮਰ ਰਹੇ ਨੇ, ਡੇਲੀ ਸਾਡੇ ਐਵਰੇਜ ਹੈ ਦਸ ਬਾਰਾਂ ਮੌਤਾਂ ਪੰਜਾਬ ਚੋਂ ਨਸ਼ੇ ਨਾਲ ਹੋ ਰਹੀਆਂ ਨੇ, ਕੋਈ ਨਸ਼ਾ ਖਤਮ ਨਹੀਂ ਹੋਇਆ। ਤਾਂ ਫਿਰ ਤੁਸੀਂ ਆਰੋਪ ਤਾਂ ਬਹੁਤ ਲਗਾਏ ਸੀ ਲੋਕਾਂ ਤੇ, ਤੁਸੀਂ ਤਾਂ ਇੱਥੇ ਵੀ ਖਰੇ ਨਾ ਉਤਰੇ।
ਹਾਂ ਬਿਲਕੁਲ, ਦੇਖੋ ਇਹ ਸਰਕਾਰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਨਹੀਂ ਜੀ ਹੈਗੀ, ਇਹ ਸਰਕਾਰ ਕੇਜਰੀਵਾਲ ਦੀ ਹੈ ਜੀ।
ਜੀ ਜੀ ਜੀ
ਉਹੀ ਕੇਜਰੀਵਾਲ ਸਰਕਾਰ ਆ ਜਿਹਨੇ ਮਾਈਕ ਫੜ ਕੇ ਕਿਹਾ ਸੀ ਵੀ ਸਾਨੂੰ ਜਿਤਾਓ, ਸਾਡੀ ਪਾਰਟੀ ਨੂੰ ਜਿਤਾਓ, ਚੌਵੀ ਘੰਟੇ ਦੇ ਵਿੱਚ ਅਸੀਂ ਜਿਹੜੇ ਬੇਅਦਬੀ ਕਿਤੇ ਨਾ ਕਿਤੇ ਜਿਨ੍ਹਾਂ ਨੇ ਕੀਤੀ ਹੋਈ ਹੈ ਉਹਨਾਂ ਦੋਸ਼ੀਆਂ ਨੂੰ ਅੰਦਰ ਕਰੂੰਗੇ, ਜਾਂ ਫਿਰ ਕਿਤੇ ਨਾ ਕਿਤੇ ਨਸ਼ੇ ਸੀ ਇੱਕ ਹਫ਼ਤੇ 'ਚ ਬੰਦ ਕਰੂੰਗੇ, ਦਸ ਦਿਨ 'ਚ ਬੰਦ ਕਰੂੰਗੇ। ਉਹ ਦਸ ਦਿਨ ਕਿੱਥੇ ਹੈ ਜਾਂ ਚੌਵੀ ਘੰਟੇ ਕਿੱਥੇ ਹੈ, ਉਹ ਕੇਜਰੀਵਾਲ ਨੂੰ ਪਤਾ ਜਾਂ ਮਾਨ ਸਾਹਿਬ ਨੂੰ ਪਤਾ। ਮਾਨ ਸਾਹਿਬ ਦੇ ਹੀ ਸਿਰ ਤੇ ਸਰਕਾਰ ਬਣੀ ਸੀ। ਮਾਨ ਸਾਹਿਬ ਦੇ ਚਿਹਰੇ ਨੂੰ ਦੇਖ ਕੇ ਹੀ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਇਹਨਾਂ ਨੇ ਲੋਕਾਂ ਨੇ ਵੋਟਾਂ ਪਾਈਆਂ ਸੀ। ਜਿਹੜੇ ਬੰਦੇ ਨੂੰ ਅਲਫ ਤੇ ਬੇ ਨਹੀਂ ਸੀ ਪਤਾ ਐਮਐਲਏ ਦੀ ਸੀਟ ਤੇ ਜਾ ਕੇ ਜਾਂ ਕਿਤੇ ਨਾ ਕਿਤੇ ਜਿਨ੍ਹਾਂ ਨੇ ਵਿਧਾਨ ਸਭਾ ਨਹੀਂ ਸੀ ਦੇਖੀ, ਉਹ ਲੋਕਾਂ ਨੂੰ ਵੀ, ਉਹ ਚਿਹਰਿਆਂ ਨੂੰ ਵੀ ਲੋਕਾਂ ਨੇ ਵੋਟਾਂ ਪਾਈਆਂ। ਕਿਉਂ ਪਾਈਆਂ ਸੀ? ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਇੱਥੇ ਦਾ ਬਦਲਾਅ ਉਲਟ ਹੋ ਗਿਆ। ਜਿੰਨੇ ਵੀ ਜਿਹੜੇ ਵੀ ਕਿ ਕਿਨੇ ਕਿਸੇ ਦੀ ਵਿਆਹ ਸ਼ਾਦੀ ਨਹੀਂ ਸੀ, ਉਹ ਆਪਣੇ ਵਿਆਹ ਸ਼ਾਦੀਆਂ 'ਚ ਲੱਗ ਗਏ ਸੀ। ਇਹ ਨਹੀਂ ਕਹਿੰਦੇ ਵਿਆਹ ਸ਼ਾਦੀਆਂ ਕਿਉਂ ਕਰਾਉਂਦੇ ਆ, ਲੇਕਿਨ ਕਰਾਓ, ਆਪਣੀ ਘਰ ਗ੍ਰਸਤੀ ਚਲਾਓ, ਲੇਕਿਨ ਲੋਕਾਂ ਵੱਲ ਵੀ ਦੇਖੋ, ਪਬਲਿਕ ਵੱਲ ਵੀ ਦੇਖੋ ਜੋ ਤੁਹਾਨੂੰ ਬਦਲਾਅ ਦੇ ਰੂਪ ਵਿੱਚ ਲੈ ਕੇ ਆਈਆਂ ਸੀ।
ਜੀ ਜੀ ਤੁਹਾਨੂੰ ਯਾਦ ਹੋਣਾ, ਤੁਹਾਡੇ ਇਲਾਕੇ ਦੇ ਹੀ ਹੈਗੇ ਨੇ ਅਨਮੋਲ ਗਗਨਮਾਨ ਮੈਡਮ, ਕਿਤੇ ਨਾ ਕਿਤੇ ਇਹ ਵੀ ਸਮ੍ਰਿਤੀ ਇਰਾਨੀ ਦੇ ਇੱਕ ਬਿਆਨਬਾਜ਼ੀ ਵੀਡੀਓ ਆਇਆ ਸੀ, ਉਹਨਾਂ ਦੇ ਦੇਖ ਕੇ ਬੜੇ ਯਾਨੀ ਹੈ ਨਾ ਇਹਨਾਂ ਨੇ ਵੀ ਬੜੇ ਤੰਜ ਕਸੇ ਸੀ। ਮੈਨੂੰ ਯਾਦ ਹੈ ਖਰੜ 'ਚ ਇਲੈਕਸ਼ਨ ਦੇ ਦੌਰਾਨ ਵੀ ਅਸੀਂ ਮਹਿੰਗਾਈ ਘਟਾਵਾਂਗੇ, ਇਹਨਾਂ ਨੇ ਵੀ ਸਿਲੰਡਰ ਦੀ ਗੱਲ ਕੀਤੀ ਸੀ। ਦੇਖੋ, ਮੈਨੂੰ ਗੱਲ ਯਾਦ ਆ ਗਈ ਕਿ ਹਰਿਆਣਾ ਦੇ ਵਿੱਚ ਪਿਛਲੇ ਸਾਲ ਸਿਲੰਡਰ ਸੱਤ ਸੌ ਪੰਜਾਹ ਰੁਪਏ ਦਾ ਵਿਕ ਰਿਹਾ ਸੀ, ਸੱਤ ਸੌ ਬਵੰਜਾ ਰੁਪਏ ਦਾ, ਜਦ ਕਿ ਉਹੀ ਸਿਲੰਡਰ ਸਾਡੇ ਉਰੇ ਗਿਆਰਾਂ ਸੌ ਕੁਛ ਰੁਪਏ ਦਾ, ਇੱਕ ਹਜ਼ਾਰ ਤੋਂ ਹੁਣ ਗਿਆਰਾਂ ਸੌ ਕੁਛ ਦਾ ਹੋ ਗਿਆ, ਤਕਰੀਬਨ ਬਾਰਾਂ ਸੌ ਲਾ ਲਓ। ਤਾਂ ਗੱਲਬਾਤ ਚੱਲੀ ਕਿ ਪੰਜਾਬ ਸਰਕਾਰ ਦੇ ਵੱਲੋਂ ਜੀਐਸਟੀ ਨਹੀਂ ਘਟਾਈ ਜਾ ਰਹੀ, ਹਰਿਆਣਾ ਸਰਕਾਰ ਨੇ ਜੀਐਸਟੀ ਘਟਾਈ ਪਈ ਹੈ, ਤਾਂ ਉੱਥੇ ਸਿਲੰਡਰ ਵੀ ਸਸਤਾ ਹੈ ਸ਼ਰਮਾ ਜੀ, ਉੱਥੇ ਪੈਟਰੋਲ ਵੀ ਸਸਤਾ ਹੈ, ਤਾਂ ਪੰਜਾਬ ਸਰਕਾਰ ਨਹੀਂ ਕਰ ਰਹੀ, ਕੀ ਗੱਲ? ਯਾਨੀ ਫਿਰ ਸਾਲ ਦੋ ਹਜ਼ਾਰ ਪੱਚੀ ਨਵਾਂ ਤਾਂ ਆ ਗਿਆ, ਪੁਰਾਣਾ ਸਾਲ ਗਿਆ। ਸਿਰਫ ਸਿਰਫ ਉਹੀ ਕਹਿ ਰਿਹਾ ਕਿ ਤਰੀਕਾ ਬਦਲੀਆਂ ਨੇ, ਕੁਝ ਵੀ ਨਹੀਂ ਬਦਲਿਆ, ਆਮ ਲੋਕਾਂ ਦੀ ਜ਼ਿੰਦਗੀ ਉਵੇਂ ਦੀ ਉਵੇਂ ਹੀ ਹੈ।
ਦੇਖੋ, ਜੇ ਇਹ ਚੀਜ਼ਾਂ ਤੇ ਮਹਿੰਗਾਈ ਦੀ ਗੱਲ ਕਰਦੇ ਆ, ਇਹਦੇ ਵਿੱਚ ਇਕੱਲਾ ਪੰਜਾਬ ਸਰਕਾਰ ਦੋਸ਼ੀ ਨਹੀਂ, ਇਹਦੇ ਵਿੱਚ ਸੈਂਟਰ ਸਰਕਾਰ ਵੀ ਦੋਸ਼ੀ ਹੈ।
ਜੀ।
ਉਹ ਦੋਸ਼ ਸੈਂਟਰ ਸਰਕਾਰ ਦਾ ਇਸ ਕਰਕੇ ਵੀ ਜੋ ਪੰਜਾਬ ਦੇ ਹੱਕ ਹੁੰਦੇ ਆ ਜਾਂ ਪੰਜਾਬ ਸਰਕਾਰ ਨੂੰ ਸੂਬੇ ਨੂੰ ਮਿਲਣਾ ਚਾਹੀਦਾ, ਉਹ ਕਿਤੇ ਨਾ ਕਿਤੇ ਨਰਿੰਦਰ ਮੋਦੀ ਜੀ ਜਿਹੜੇ ਛਪੰਜਾ ਇੰਚ ਸੀਨੇ ਦੀ ਗੱਲ ਕਰਦੇ ਆ ਹਮੇਸ਼ਾ ਹੀ, ਉਹਨਾਂ ਨੇ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਵਿਤਕਰਾ ਪੰਜਾਬ ਦੇ ਨਾਲ ਕਰਿਆ, ਪੰਜਾਬ ਦੀ ਸਰਕਾਰ ਦੇ ਨਾਲ ਕਰਿਆ। ਹਾਂ ਠੀਕ ਹੈ, ਜੋ ਪੰਜਾਬ ਸਰਕਾਰ ਦੇ ਹੱਥ 'ਚ ਹੈ ਉਹ ਵੀ ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿੰਨੀਆਂ ਵੀ ਬਿਆਨਬਾਜ਼ੀਆਂ ਆਈਆਂ ਜਾਂ ਜਿੰਨੇ ਵੀ ਇਹਨਾਂ ਨੇ ਸਟੈਪ ਚੁੱਕੇ ਸੀਗੇ, ਉਹਦਾ ਯੂ ਟਰਨ ਲੈਣ ਦਾ ਕਾਰਨ ਕਿਆ ਸਮਝਦੇ ਆ ਤੁਸੀਂ? ਯੂ ਟਰਨ ਕਿਉਂ ਲਿਆ ਜਾਂਦਾ? ਮਾਨ ਸਾਹਿਬ ਵੱਲੋਂ ਬਿਆਨ ਆ ਜਾਂਦਾ, ਉਹ ਬਿਆਨ ਤੇ ਬਾਅਦ ਫਿਰ ਯੂ ਟਰਨ ਲੈਣਾ, ਉਹਦਾ ਮਤਲਬ ਕੀ ਹੁੰਦਾ ਵੀ ਕੇਜਰੀਵਾਲ ਸਾਹਿਬ ਦੇ ਇਸ਼ਾਰੇ ਤੇ ਬਿਆਨ ਦਿੱਤਾ ਗਿਆ। ਜਦੋਂ ਲੋਕਾਂ ਦੇ ਵਿੱਚ ਉਹ ਲੋਕਾਂ ਨੂੰ ਨਹੀਂ ਮਨਜ਼ੂਰ ਹੋਇਆ, ਫਿਰ ਉਹੀ ਮਾਨ ਸਾਹਿਬ ਲੋਕਾਂ ਦੇ ਵਿੱਚ ਸੱਚੇ ਹੋਣ ਦੇ ਦੇ ਚੱਕਰ 'ਚ ਕਿਤੇ ਨਾ ਕਿਤੇ ਉਹ ਯੂ ਟਰਨ ਲੈ ਕੇ ਉਸ ਚੀਜ਼ ਨੂੰ ਖਾਰਜ ਕਰ ਦਿੰਦੇ ਸੀ। ਦੇਖੋ, ਇੱਕ ਸੀਐਮ ਦੀ ਕੁਰਸੀ ਤੇ ਤੁਸੀਂ ਬੈਠੇ ਆ, ਮੈਂ ਬਹੁਤ ਵਾਰ ਇਹ ਗੱਲ ਕੀਤੀ ਹੈ ਵੀ ਠੀਕ ਹੈ, ਹਾਈ ਕਮਾਂਡ ਦਿੱਲੀ ਤੋਂ ਚੱਲਦੀ ਹੈ ਜਾਂ ਹਾਈ ਕਮਾਂਡ ਦਿੱਲੀ ਦੇ ਵਿੱਚ ਹੈ, ਜਿਵੇਂ ਕਾਂਗਰਸ ਦਿੱਲੀ ਦੇ ਵਿੱਚ ਹੁੰਦੀ ਸੀ, ਲੇਕਿਨ ਕਿਤੇ ਨਾ ਕਿਤੇ ਸਟਾਰਟਿੰਗ ਦੇ ਵਿੱਚ ਮੈਂ ਕਿਹਾ ਸੀਗਾ ਜਦੋਂ ਸਰਕਾਰ ਬਣਨੀ ਸੀ ਵੀ ਸਰਕਾਰ ਬਣ ਜੂਗੀ, ਇਸੀ ਚੈਨਲ ਤੇ ਮੈਨੂੰ ਕੁਐਸਚਨ ਕੀਤਾ ਗਿਆ ਸੀ ਵੀ ਸਰਕਾਰ ਬਣ ਜੂਗੀ, ਮੈਂ ਕਿਹਾ ਸੀ ਵੀ ਸਰਕਾਰ ਬਣ ਜੂਗੀ, ਲੇਕਿਨ ਕਿਤੇ ਨਾ ਕਿਤੇ ਉਹ ਸਰਕਾਰ ਦਿੱਲੀ ਤੋਂ ਚੱਲੂਗੀ।
ਜੀ।
ਫਿਰ ਮੈਨੂੰ ਜਵਾਬ ਮਿਲਿਆ ਸੀ ਵੀ ਸਰਕਾਰ ਤਾਂ ਕਾਂਗਰਸ ਦੀ ਵੀ ਦਿੱਲੀ ਤੋਂ ਚੱਲਦੀ ਸੀ, ਬਿਲਕੁਲ ਚੱਲਦੀ ਸੀ, ਹਾਈ ਕਮਾਂਡ ਦਿੱਲੀ ਸੀ, ਲੇਕਿਨ ਸੋਨੀਆ ਗਾਂਧੀ ਦੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ ਕਦੇ ਵੀ ਮਤਲਬ ਡਾਇਰੈਕਟ ਐਂਟਰੀ ਨਹੀਂ ਸੀ ਹੁੰਦੀ। ਠੀਕ ਆ, ਉਹਨਾਂ ਦਾ ਆਪਸੀ ਦੇ ਵਿੱਚ ਗੱਲਬਾਤ ਹੁੰਦੀ ਸੀ, ਜੋ ਪੰਜਾਬ ਨੂੰ ਚੰਗਾ ਲੱਗਦਾ ਸੀ ਉਸ ਤੇ ਮੋਹਰ ਲਾਉਂਦੇ ਸੀ। ਲੇਕਿਨ ਕੇਜਰੀਵਾਲ ਸਾਹਿਬ ਆਪਣੇ ਹਿਸਾਬ ਨਾਲ ਕਿਤੇ ਨਾ ਕਿਤੇ ਸਟੈਂਪ ਲਾਉਂਦੇ ਤੇ ਆਪਣੇ ਹਿਸਾਬ ਨਾਲ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕਰਨ ਦੀ ਇਜਾਜ਼ਤ ਦਿੰਦੇ ਆ, ਲੇਕਿਨ ਕਿਤੇ ਨਾ ਕਿਤੇ ਮਾਨ ਸਾਹਿਬ ਦੇ ਸਾਈਨ ਜਾਂ ਮਾਨ ਸਾਹਿਬ ਦੀ ਸਰਕਾਰ ਦੇ ਸਾਈਨ ਕਿਤੇ ਨਾ ਕਿਤੇ ਹੋ ਜਾਂਦੇ ਆ। ਅਸੀਂ ਬਾਨਵੇਂ ਸੀਟਾਂ ਦੀ ਗੱਲ ਕਰਦੇ ਆ, ਸਾਨੂੰ ਨਹੀਂ ਲੱਗਦਾ ਪੰਜਾਬ 'ਚ ਬਾਨਵੇਂ ਸੀਟਾਂ ਜੀ, ਸਾਨੂੰ ਤਾਂ ਇਹ ਲੱਗਦਾ ਪੰਜਾਬ ਦੀ ਇੱਕ ਮਾਨ ਸਾਹਿਬ ਦੀ ਸੀਟ ਹੈ। ਬਾਨਵੇਂ ਸੀਟਾਂ ਦੇ ਉੱਤੇ ਇਕਾਨਵੇਂ ਸੀਟਾਂ ਦੇ ਤੇ ਮੂੰਹਾਂ ਤੇ ਕਿਤੇ ਨਾ ਕਿਤੇ ਚੇਪੀਆਂ ਲੱਗੀਆਂ ਹੋਈਆਂ। ਹਾਂ, ਕਿਤੇ ਨਾ ਕਿਤੇ ਸਾਨੂੰ ਦਿਖਦਾ ਜਿਵੇਂ ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਡੇ ਬਣ ਕੇ ਗਏ ਆ, ਉਹ ਕਿਤੇ ਨਾ ਕਿਤੇ ਆਪਣੀ ਆਵਾਜ਼ ਚੁੱਕਦੇ ਆ। ਇੱਕਾ ਦੁੱਕਾ ਹੈਗੇ ਜਿਵੇਂ ਮੀਤ ਹੇਅਰ ਹੋ ਗਏ ਜਾਂ ਕਿਤੇ ਨਾ ਰਾਜਾ ਵੜਿੰਗ ਹੋ ਗਏ, ਚਰਨਜੀਤ ਚੰਨੀ ਜੀ ਹੋ ਗਏ, ਇਹ ਕੁਛ ਨਾ ਕੁਛ ਆਪਣਾ ਰੋਲ ਅਦਾ ਕਰਦੇ ਆ। ਲੇਕਿਨ ਪੰਜਾਬ ਸਰਕਾਰ ਦੇ ਵੱਲੋਂ ਸਾਨੂੰ ਕੋਈ ਰੋਲ ਅਦਾ ਨਹੀਂ ਦਿਖਦਾ ਇਹਨਾਂ ਦਾ ਵੀ ਜੋ ਲੋਕਾਂ ਦੀ ਭਲਾਈ ਦੇ ਵਿੱਚ ਕੰਮ ਇਹ ਕਰ ਸਕਣ ਜਾਂ ਕਰਦੇ ਆ ਜੀ।
ਔਰ ਸ਼ਰਮਾ ਜੀ, ਇੱਕ ਬੜੀ ਵੱਡੀ ਗਰੰਟੀ ਦਿੱਤੀ ਗਈ ਸੀ ਬੇਰੁਜ਼ਗਾਰੀ ਖਤਮ ਕਰਨ ਦੀ ਤੇ ਅਸੀਂ ਜਗ੍ਹਾ ਜਗ੍ਹਾ ਤੇ ਫੈਕਟਰੀਆਂ ਲਗਾਵਾਂਗੇ। ਤਿੰਨ ਸਾਲ ਹੋ ਗਏ, ਕਿੰਨੀਆਂ ਫੈਕਟਰੀਆਂ ਲੱਗੀਆਂ ਤੁਸੀਂ ਵੀ ਜਾਣਦੇ ਹੋ, ਦਰਸ਼ਕ ਵੀ ਜਾਣਦੇ ਨੇ। ਹਾਂ, ਅਸੀਂ ਮੰਨਦੇ ਹਾਂ ਨੌਕਰੀਆਂ ਦਿੱਤੀਆਂ ਗਈਆਂ ਨੇ, ਕਈ ਗਰੀਬਾਂ ਨੌਕਰੀਆਂ ਮਿਲੀਆਂ ਨੇ, ਪਰ ਸਵਾਲ ਬੜੇ ਉੱਠਦੇ ਨੇ ਕਿ ਇਹ ਨੌਕਰੀਆਂ ਉਹਨਾਂ ਦੇ ਜਿਹੜੇ ਆਪਣੇ ਚਹੇਤੇ ਹੈ ਉਹਨਾਂ ਨੂੰ ਵੀ ਦਿੱਤੀਆਂ ਗਈਆਂ। ਇਸ ਇਹ ਮੰਨਦੇ ਹੋ ਤੁਸੀਂ?
ਹਾਂ, ਬਿਲਕੁਲ ਬਿਲਕੁਲ, ਚਹੇਤਿਆਂ ਨੂੰ ਦਿੱਤੀਆਂ ਗਈਆਂ, ਆਊਟ ਆਫ ਸਟੇਟ ਦਿੱਤੀਆਂ ਗਈਆਂ ਲੋਕਾਂ ਨੂੰ ਜਿਹੜੇ ਸਟੇਟ ਤੋਂ ਬਾਹਰ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਕਿਉਂ ਨੌਕਰੀ ਦਿੰਦੇ ਆ, ਲੇਕਿਨ ਜਿਹੜੇ ਸਟੇਟ ਦੇ ਆ ਜਾਂ ਜਿਨ੍ਹਾਂ ਦਾ ਅਧਿਕਾਰ ਹੁੰਦਾ, ਜਿਨ੍ਹਾਂ ਦਾ ਹੱਕ ਹੁੰਦਾ, ਉਹਨਾਂ ਨੂੰ ਤੁਸੀਂ ਨੌਕਰੀ ਨਹੀਂ ਦਿੰਦੇ। ਉਹਨਾਂ ਦੀ ਤਾਂ ਕਿਤੇ ਨਾ ਕਿਤੇ ਤੁਸੀਂ ਬੰਦਿਸ਼ਾਂ ਲਾ ਕੇ ਰੱਖਦੇ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਤੁਸੀਂ ਨੌਕਰੀਆਂ ਦੀ ਗੱਲ ਕਰਦੇ ਆ, ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕਰਦੇ ਆ। ਇਹ ਬੇਰੁਜ਼ਗਾਰੀ ਖਤਮ ਕਰਨ ਦੀ ਨਹੀਂ ਜੀ ਗੱਲ, ਇਹ ਬੇਰੁਜ਼ਗਾਰਾਂ ਨੂੰ ਹੀ ਖਤਮ ਕਰ ਰਹੇ ਆ ਜੀ ਕਿਤੇ ਨਾ ਕਿਤੇ, ਚਾਹੇ ਉਹਨੂੰ ਨਸ਼ੇ ਦੇ ਰੂਪ ਚ ਲਾ ਲਓ, ਚਾਹੇ ਉਹਨੂੰ ਕਿਤੇ ਨਾ ਕਿਤੇ ਗੈਂਗਸਟਰਵਾਦ ਦੇ ਰੂਪ ਚ ਲਾ ਲਓ। ਕਿਉਂਕਿ ਜਦੋਂ ਕੋਈ ਗੈਂਗਸਟਰ ਬਣਦਾ ਜਾਂ ਕੋਈ ਜਿਹਨੂੰ ਕਹਿ ਦਿੰਦੇ ਹਥਿਆਰ ਚੁੱਕਦਾ, ਉਹਦਾ ਕਾਰਨ ਕਿਆ ਹੁੰਦਾ? ਜਦੋਂ ਸਰਕਾਰਾਂ ਦੇ ਵੱਲੋਂ ਕਿਤੇ ਨਾ ਕਿਤੇ ਏਦਾਂ ਦੀ ਨੀਤੀ ਜਾਂ ਨੀਤ ਅਪਣਾਈ ਜਾਂਦੀ ਹੈ ਵੀ ਲੋਕਾਂ ਦੇ ਉੱਤੇ ਭਾਰੂ ਪੈ ਜਾਂਦੀ, ਜਾਂ ਸਾਡਾ ਅੱਜ ਦਾ ਜਵਾਨ ਆ, ਸਾਡੀ ਅੱਜ ਦੀ ਬੱਚੀ ਕੋਈ ਪੜ੍ਹ ਲਿਖ ਕੇ ਕਿਤੇ ਨਾ ਕਿਤੇ ਕੋਈ ਚੰਗੀ ਨੌਕਰੀ ਗੱਲ ਦੀ ਕਰਨ ਦੀ ਗੱਲ ਕਰਦੀ ਹੈ, ਸਰਕਾਰੀ ਨੌਕਰੀ ਕਰਨ ਦੀ ਗੱਲ ਕਰਦੀ ਹੈ, ਉਹਨੂੰ ਨੌਕਰੀ ਨਹੀਂ ਮਿਲਦੀ। ਅਸੀਂ ਬਹੁਤ ਵਾਰ ਮੈਂ ਇਹ ਗੱਲ ਕੀਤੀ ਹੈ ਵੀ ਠੀਕ ਹੈ ਨੌਕਰੀ ਨਹੀਂ ਮਿਲਦੀ ਜੀ, ਕੋਈ ਗੱਲ ਨਹੀਂ, ਸਰਕਾਰਾਂ ਨੌਕਰੀ ਘਰ ਭਰਤੀ ਨਹੀਂ ਦੇ ਸਕਦੀਆਂ, ਲੇਕਿਨ ਉਹਨਾਂ ਬੱਚਿਆਂ ਨੂੰ, ਪੜ੍ਹੇ ਲਿਖੇ ਬੱਚਿਆਂ ਨੂੰ ਜਾਂ ਜਿਨ੍ਹਾਂ ਨੇ ਕਿਤੇ ਨਾ ਕਿਤੇ ਲੱਖਾਂ ਰੁਪਏ ਉਹਨਾਂ ਦੇ ਮਾਂ-ਬਾਪਾਂ ਨੇ ਲਾ ਕੇ ਬੱਚਿਆਂ ਨੂੰ ਪੜ੍ਹਾਇਆ ਹੋਇਆ ਹੈ, ਉਹਨਾਂ ਨੂੰ ਰੁਜ਼ਗਾਰ ਦੇ ਰੂਪ ਦੇ ਵਿੱਚ ਕੋਈ ਹੈਲਪ ਦਿੱਤੀ ਜਾਵੇ ਜਾਂ ਕੋਈ ਲੋਨ ਦੇ ਰੂਪ ਵਿੱਚ ਹੈਲਪ ਦਿੱਤੀ ਜਾਵੇ। ਲੋਨ ਰੁਜ਼ਗਾਰ ਤਾਂ ਦੂਰ ਦੀ ਗੱਲ ਹੈ, ਕਿਤੇ ਨਾ ਕਿਤੇ ਅੱਜ ਉਹ ਬੱਚੇ ਕੋਈ ਸਬਜ਼ੀ ਦੀ ਰੇਹੜੀ ਲਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਮੈਡੀਕਲ ਸਟੋਰ ਤੇ ਸਾਡੀਆਂ ਬੱਚੀਆਂ ਧੀਆਂ ਕਿਤੇ ਨਾ ਕਿਤੇ ਜਾਂਦੀਆਂ, ਪੰਜ ਪੰਜ ਚਾਰ ਚਾਰ ਛੇ ਛੇ ਹਜ਼ਾਰ ਤੇ ਨੌਕਰੀਆਂ ਕਰਦੇ, ਆਮ ਦੁਕਾਨਾਂ ਤੇ ਨੌਕਰੀਆਂ ਕਰਦੀਆਂ। ਉਹੀ ਪੰਜ ਪੰਜ ਛੇ ਛੇ ਹਜ਼ਾਰ ਦੀ ਅਗਰ ਨੌਕਰੀ ਕਰਨੀ ਸੀ, ਫਿਰ ਉਹਨਾਂ ਨੂੰ ਪੜ੍ਹਾਉਣ ਦੀ ਕੀ ਜ਼ਰੂਰਤ ਸੀ ਜੀ?
ਜੀ ਸਹੀ ਗੱਲ ਹੈ, ਤੁਸੀਂ ਸਹੀ ਕਿਹਾ ਕਿ ਆਪਾਂ ਪਿਛਲੇ ਹਫਤੇ ਇੱਕ ਖਬਰ ਵੀ ਨਸ਼ਰ ਕੀਤੀ ਸੀ, ਸ਼ਾਇਦ ਤੁਸੀਂ ਲਾਈਵ ਤੇ ਮੇਰੇ ਨਾਲ ਜੁੜੇ ਸੀ, ਵੀ ਇੱਕ ਬੰਦੇ ਨੇ, ਪਟਿਆਲੇ ਦਾ ਹੀ ਬੰਦਾ ਹੈ, ਉਹਨੇ ਇੰਨੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ ਤੇ ਉਹ ਯੂਨੀਵਰਸਿਟੀ 'ਚ ਐਜ਼ ਏ ਲੈਕਚਰਰ ਕੰਮ ਕਰ ਚੁੱਕਿਆ, ਪੱਕਾ ਨਹੀਂ ਹੋਇਆ। ਤੇ ਉਹ ਉਹਨੂੰ ਜਦੋਂ ਗੱਲਬਾਤ ਕੀਤੀ ਤਾਂ ਉਹਨੇ ਇਹ ਗੱਲ ਕਹੀ ਵੀ ਆਪਣੇ ਵੀਡੀਓ ਦੇ ਵਿੱਚ ਕਿ ਮੈਂ ਸਰਕਾਰਾਂ ਦੇ ਬਹੁਤ ਗੇੜੇ ਕੱਟ ਚੁੱਕਿਆ, ਪਰ ਕੋਈ ਟਾਈਮ ਨਹੀਂ ਮੈਨੂੰ ਦਿੰਦਾ। ਅੱਜ ਉਸਦੀ ਇਹ ਨੌਬਤ ਹੈ ਸ਼ਰਮਾ ਜੀ ਕਿ ਉਸਦਾ ਮੋਬਾਈਲ ਵੀ ਬੰਦ ਆ ਰਿਹਾ ਨੰਬਰ, ਉਹ ਰਿਚਾਰਜ ਕਰਾਉਣ ਦੇ ਕੋਲ ਪੈਸੇ ਵੀ ਨਹੀਂ ਹੈਗੇ। ਕਿ ਉਸ ਬੰਦੇ ਨੂੰ ਨੌਕਰੀ ਨਹੀਂ ਦੇਣੀ ਚਾਹੀਦੀ ਜਿਸ ਬੰਦੇ ਨੇ ਇੰਨੀ ਮਿਹਨਤ ਕਰਕੇ ਡਿਗਰੀਆਂ ਪ੍ਰਾਪਤ ਕੀਤੀਆਂ? ਦੇਖੋ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਹਨੇਰਿਆਂ 'ਚ ਗਲੀਆਂ 'ਚ ਸਟਰੀਟ ਲਾਈਟਾਂ ਥੱਲੇ ਪੜ੍ਹਦਾ ਰਿਹਾ, ਕਿਸ ਤਰ੍ਹਾਂ ਪੜ੍ਹਿਆ ਉਹ ਉਹ ਜਾਣਦਾ ਜਾਂ ਰੱਬ ਜਾਣਦਾ। ਦੇਖੋ ਕਿ ਅੱਜ ਤੱਕ ਸਰਕਾਰ ਨੇ ਉਹਦੀ ਬਾਂਹ ਨਹੀਂ ਫੜੀ।
ਦੇਖੋ, ਪਤਾ ਨਹੀਂ ਕਿੰਨੇ ਕੁ ਪਰਿਵਾਰ ਆ ਜੇ ਪੰਜਾਬ ਦੀ ਗੱਲ ਕਰੀਏ ਜਿਨ੍ਹਾਂ ਮਾਂ ਬਾਪਾਂ ਨੇ ਆਪਣੇ ਢਿੱਡਾਂ ਨੂੰ ਗੱਠਾਂ ਦੇ ਦੇ ਕੇ ਆਪਣੇ ਸੁਪਨੇ ਮਾਰ ਕੇ ਕਿਤੇ ਨਾ ਕਿਤੇ ਬੱਚੇ ਨੂੰ ਪੜ੍ਹਾਇਆ ਜੀ।
ਜੀ,
ਕਿਸੇ ਨੇ ਲੋਨ ਚੱਕ ਕੇ ਪੜ੍ਹਾਇਆ, ਕਿਸੇ ਨੇ ਕਿਸੇ ਤੋਂ ਉਧਾਰ ਪੈਸੇ ਲੈ ਕੇ ਪੜ੍ਹਾਇਆ, ਕਿਸੇ ਨੇ ਵਿਆਜ ਪਰ ਪੈਸੇ ਦੇ ਕੇ ਪੜ੍ਹਾਇਆ, ਕਿਸੇ ਨੇ ਕੋਈ ਪਲਾਟ ਵੇਚ ਕੇ ਪੜ੍ਹਾਇਆ, ਕਿਸੇ ਨੇ ਗਹਿਣਾ ਗੱਟਾ ਵੇਚ ਕੇ ਪੜ੍ਹਾਇਆ, ਜਾਂ ਕਿਸੇ ਨੇ ਕੋਈ ਘਰ ਮਕਾਨ ਲੈਣਾ ਸੀਗਾ ਉਹਦਾ ਸੁਪਨਾ ਮਾਰ ਕੇ ਪੜ੍ਹਾਇਆ। ਲੇਕਿਨ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਹਮੇਸ਼ਾ ਹੀ ਨਿਰਾਸ਼ਾ ਮਿਲੀ ਹੈ। ਠੀਕ ਹੈ, ਅਸੀਂ ਉਹ ਕਹਿ ਮੰਨਦੇ ਹਾਂ ਵੀ ਸਰਕਾਰਾਂ ਨੌਕਰੀ ਦਿੰਦੀਆਂ, ਵੀਰ ਨੂੰ ਨੌਕਰੀ ਨਹੀਂ ਮਿਲੀ ਜਾਂ ਹੋਰ ਬੱਚਿਆਂ ਨੂੰ ਨੌਕਰੀ ਨਹੀਂ ਮਿਲੀ, ਕਿਤੇ ਨਾ ਕਿਤੇ ਕੋਈ ਸਹਿਯੋਗ ਹੋਣਾ ਚਾਹੀਦਾ, ਸਰਕਾਰ ਵੱਲੋਂ ਸਹਿਯੋਗ ਹੋਣਾ ਚਾਹੀਦਾ।
ਵੀ ਹਾਂ ਠੀਕ ਹੈ, ਬੱਚੇ ਨੂੰ ਨੌਕਰੀ ਨਹੀਂ ਦਿੰਦੇ ਅਸੀਂ, ਇਹਨਾਂ ਨੂੰ ਪੈਸੇ ਦੇ ਰੂਪ ਦੇ ਵਿੱਚ ਪੈਸਾ ਦਿੰਦੇ ਹਾਂ, ਲੋਨ ਦੇ ਰੂਪ 'ਚ ਪੈਸਾ ਦਿੰਦੇ ਹਾਂ, ਰੁਜ਼ਗਾਰ ਚਲਾ ਕੇ ਦਿੰਦੇ ਹਾਂ, ਕਿਤੇ ਨਾ ਕਿਤੇ ਤੇ ਸਬਸਿਡੀ ਦਿੰਦੇ ਹਾਂ। ਕੋਈ ਏਦਾਂ ਦਾ ਸਿਸਟਮ ਲਿਆ ਕੇ ਕਿਤੇ ਨਾ ਕਿਤੇ ਸਿਸਟਮ ਨੂੰ ਚਲਾਉਣਾ ਚਾਹੀਦਾ। ਲੱਖਾਂ ਲੱਖਾਂ ਰੁਪਈਆ ਸਰਕਾਰਾਂ ਖਰਾਬ ਕਰਦੀਆਂ। ਮੈਂ ਤਾਂ ਇਹ ਬਹੁਤ ਵਾਰ ਗੱਲ ਕਰੀ ਹੈ ਵੀ ਦੇਖੋ ਜਿਹੜੇ ਐਮ ਐਲ ਏ ਹੁੰਦੇ ਆ, ਮੰਤਰੀ ਹੁੰਦੇ ਆ, ਉਹਨਾਂ ਦੇ ਨਾਲ ਕਿੰਨਾ ਕਿੰਨਾ ਟੋਲਾ ਜੁੜਿਆ ਵਾ ਹੁੰਦਾ, ਕਿੰਨੇ ਕਿੰਨੇ ਦਫ਼ਤਰਾਂ ਦੇ ਲੋਕ ਜੁੜੇ ਹੋਏ ਹੁੰਦੇ ਆ। ਸੈਕਟਰੀ ਹੈ ਜੀ, ਉਹ ਫਲਾਣਾ, ਉਹਦੇ ਆਫਿਸ 'ਚ ਇੰਨੇ ਬੰਦੇ ਰੱਖੇ ਹੋਏ ਆ, ਉਹਦੀਆਂ ਗੱਡੀਆਂ ਦਾ ਖਰਚਾ, ਉਹਨਾਂ ਦੀ ਸਿਕਿਉਰਿਟੀ ਦਾ ਖਰਚਾ, ਉਹਨਾਂ ਦਾ ਕਿੰਨਾ ਖਰਚਾ। ਇਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਸਰਕਾਰਾਂ ਖਰਚਾ ਕਰਦੀਆਂ, ਉਸ ਨੂੰ ਘਟਾ ਕੇ ਕਿਤੇ ਨਾ ਕਿਤੇ ਉਧਰ ਅਗਰ ਡਿਵਾਈਡ ਕੀਤਾ ਜਾਵੇ, ਉਧਰ ਵੰਡ ਕੀਤੀ ਜਾਵੇ, ਤਾਂ ਹੋ ਸਕਦਾ ਵੀ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਮਹਿੰਗਾਈ ਦਾ ਵਜ਼ਨ ਘੱਟ ਜਾਵੇ। ਲੇਕਿਨ ਨਹੀਂ, ਸਰਕਾਰਾਂ ਹੋਈ ਆਪਣੀ ਸ਼ਾਨੋ ਸ਼ੌਕਤ ਨਾਲ ਚੱਲਦੀਆਂ। ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਸੀ ਮਾਨ ਸਾਹਿਬ ਨੇ, ਵੀਆਈਪੀ ਕਲਚਰ ਤਾਂ ਦੂਜੀਆਂ ਸਰਕਾਰਾਂ ਨਾਲੋਂ ਵਧਾ ਕੇ ਬੈਠੇ ਆ ਜੀ ਇਹ।
ਜੀ ਸ਼ਰਮਾ ਜੀ, ਕੀ ਕੀ ਅੰਤ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਆ ਜਿਵੇਂ ਕਿ ਆਪਣਾ ਪਿੱਛੇ ਪੋਸਟਰ ਵੀ ਲੱਗਿਆ ਹੋਇਆ ਹੈ, ਆਉਣ ਵਾਲਾ ਸਾਲ ਜਿਹੜਾ ਚੜ੍ਹ ਚੁੱਕਿਆ ਆਈ ਗਿਆ ਦੋ ਹਜ਼ਾਰ ਪੱਚੀ, ਇਹਦੇ ਵਿੱਚ ਆਮ ਲੋਕਾਂ ਨੂੰ ਕੁਝ ਰਾਹਤ ਮਿਲੇਗੀ? ਕੀ ਉਹਨਾਂ ਦੇ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਜਿਹੜੇ ਸੁਪਨੇ ਉਹ ਪੂਰੇ ਹੋਣਗੇ? ਦੇਖੋ, ਕਿਉਂਕਿ ਲੋਕਾਂ ਦਾ ਕਣਕ ਹੀ ਨਹੀਂ ਮਿਲ ਰਹੀ, ਉੱਪਰੋਂ ਬਹੁਤ ਕੁਝ ਆ ਰਿਹਾ, ਹੁਣ ਉਹ ਆਸ ਲਾ ਕੇ ਬੈਠੇ ਨੇ ਵੀ ਨਵਾਂ ਸਾਲ ਆਇਆ ਹੈ, ਸ਼ਾਇਦ ਸਾਨੂੰ ਕੁਝ ਮਿਲੇਗਾ। ਕੀ ਇਹ ਦੇਖੋ, ਅਸੀਂ ਚਾਹੁੰਦੇ ਨਵਾਂ ਸਾਲ ਲੋਕਾਂ ਲਈ ਖੁਸ਼ੀਆਂ ਭਰਾ ਹੋਵੇ, ਕੀ ਲੱਗਦਾ ਵੀ ਅਜਿਹਾ ਕੁਝ ਹੋਏਗਾ?
ਦੇਖੋ ਮੁਸ਼ਕਲ ਹੈ ਜੀ, ਜੋ ਕੁਝ ਮਿਲ ਰਿਹਾ ਤਾਂ ਵੀ ਉਹ ਉਹ ਵੀ ਉਲਟ ਬੰਦ ਹੁੰਦਾ ਜਾ ਰਿਹਾ ਜੀ।
ਜੀ।
ਜੋ ਇੱਕੀ ਚ ਮਿਲ ਰਿਹਾ ਤਾਂ ਉਹ ਬਾਈ ਚ ਬੰਦ ਹੋ ਗਿਆ, ਬਾਈ ਚ ਜਾ ਰਿਹਾ ਤਾਂ ਤੇਈ ਚ ਬੰਦ ਹੋ ਗਿਆ, ਤੇਈ ਚ ਚੌਵੀ ਚ ਬੰਦ ਹੋ ਗਿਆ, ਚੌਵੀ ਚ ਮਿਲ ਰਿਹਾ ਪੱਚੀ ਚ ਬੰਦ ਹੋ ਜਾਣਾ ਜੀ।
ਜੀ
ਦੇਖੋ ਹਿਮਾਚਲ ਦੀ ਗੱਲ ਕਰੀਏ, ਉੱਥੇ ਏ ਤੋਂ ਲੈ ਕੇ ਜ਼ੈਡ ਤੱਕ ਚੀਜ਼ ਮਿਲਦੀ ਹੈ ਜੀ ਰਾਸ਼ਨ 'ਚ, ਤੇਲ, ਦਾਲਾਂ, ਘੀ, ਨੂਣ, ਤੇਲ ਸਭ ਕੁਝ ਮਿਲਦਾ ਹੈ ਜੀ, ਆਟਾ ਦਾਲ ਤੋਂ ਕਣਕ ਤੋਂ ਲੈ ਕੇ ਜੀ। ਲੇਕਿਨ ਸਾਡੇ ਪੰਜਾਬ ਦੇ ਵਿੱਚ ਇੱਕ ਸੈਂਟਰ ਤੋਂ ਕਣਕ ਆਉਂਦੀ ਹੈ, ਇੱਕ ਪੰਜਾਬ ਸਰਕਾਰ ਵੱਲੋਂ ਕਣਕ ਆਉਂਦੀ ਹੈ। ਸਾਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਕਦੇ ਸੈਂਟਰ ਵਾਲੀ ਨਹੀਂ ਮਿਲਦੀ, ਕਦੇ ਪੰਜਾਬ ਵਾਲੀ ਨਹੀਂ ਮਿਲਦੀ। ਕਿਉਂ ਏਦਾਂ ਦੀ ਦੋਗਲੀ ਰਾਜਨੀਤੀ ਅਪਣਾਉਂਦੀ ਹੈ ਸਰਕਾਰ, ਚਾਹੇ ਉਹ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ। ਠੀਕ ਹੈ, ਮੈਂ ਫਿਰ ਦੁਬਾਰੇ ਕਹੂੰਗਾ ਵੀ ਸੈਂਟਰ ਸਰਕਾਰ ਅਗਰ ਨਹੀਂ ਕੁਛ ਕਰਦੀ, ਜੋ ਪੰਜਾਬ ਸਰਕਾਰ ਦੇ ਹੱਥ 'ਚ ਹੈ, ਜੋ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਉਹ ਤਾਂ ਕਮ ਸੇ ਕਮ ਕਰ ਦਿੱਤਾ ਜਾਵੇ। ਲੇਕਿਨ ਉਲਟਾ ਉਲਟਾ ਇਹਨਾਂ ਨੇ ਹਰਾ ਪੈਨ ਚਲਾਉਣ ਦੀ ਬਜਾਏ, ਜਿਹੜੀ ਮੈਂ ਗੱਲ ਕਰੀ ਆ ਵੀ ਖੂਨ ਦੀ ਸਿਆਹੀ ਦੇ ਪੈਨ ਚੱਲਿਆ, ਲਾਲ ਪੈਨ ਚੱਲੇ ਆ, ਵਿਕਲਾਂਗ ਲੋਕਾਂ ਦੇ ਬਿਨ ਦੱਸੇ ਤੇ ਬਿਨ ਮੈਸੇਜ ਤੋਂ ਰਾਸ਼ਨ ਕਾਰਡ ਕੱਟੇ ਗਏ ਆ, ਉਹ ਹਾਲੇ ਤੱਕ ਵਿਚਾਰੇ ਬਿਲਕਦੇ ਫਿਰਦੇ ਆ, ਉਹਦੇ ਰਾਸ਼ਨ ਕਾਰਡਾਂ ਦੇ ਵਿੱਚ ਨੌ ਨਹੀਂ ਚੜਿਆ ਜੀ।
ਸ਼ਰਮਾ ਜੀ, ਮੈਂ ਕਿਸੇ ਸਰਕਾਰ ਦੀ ਹਮਾਇਤ ਨਹੀਂ ਕਰਦਾ, ਪਰ ਅਖੀਰ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ, ਤੁਹਾਡੇ ਵੀ ਇਸ ਤੇ ਵਿਚਾਰ ਲੈਣਾ ਚਾਹੁੰਦਾ। ਫਿਰ ਤਾਂ ਦੇਖੋ ਕਈ ਵਾਰ ਵੀ ਲੋਕਾਂ ਨਾਲ ਗੱਲ ਹੁੰਦੀ ਹੈ ਕਿ ਕਹਿੰਦੇ ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਲੈਣ ਦੇਣਾ ਨਹੀਂ ਹੈ, ਪਰ ਫਿਰ ਤਾਂ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਹੈ ਨਾ, ਕਹਿੰਦੇ ਉਹ ਸਰਕਾਰ ਵਧੀਆ ਸੀ, ਕਹਿੰਦੇ ਸਾਨੂੰ ਆਟਾ ਕਣਕ ਦਾ ਸਭ ਉਹਨਾਂ ਨੇ ਸ਼ੁਰੂ ਕੀਤਾ ਤੇ ਸਾਨੂੰ ਲੜਕੀਆਂ ਦੇ ਵਿਆਹ ਦੀ ਇਕਵੰਜਾ ਇਕਵੰਜਾ ਸ਼ਗਨ ਸਕੀਮ ਮਿਲੀ। ਇਹਨਾਂ ਨੇ ਸ਼ਗਨ ਸਕੀਮ ਤਾਂ ਕੀ ਦੇਣੀ ਸੀ, ਇਹਨਾਂ ਨੇ ਤਾਂ ਜਿਹੜਾ ਮੈਨੂਫੈਕਚਰ ਆਪਾਂ ਸ਼ੁਰੂਆਤ ਕੀਤੀ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਉਹ ਹੀ ਦਿੱਤਾ। ਸ਼ਗਨ ਸਕੀਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਨਾ, ਇਹ ਦੋ ਸਾਲ ਕਿਵੇਂ ਲੱਗਣਗੇ?
ਦੇਖੋ, ਬਾਦਲ ਸਾਹਿਬ ਦੀ ਜਿਹੜੀ ਸਰਕਾਰ ਰਹੀ ਹੈ, ਬਾਦਲ ਸਾਹਿਬ ਨੇ ਸਰਕਾਰ ਚਲਾਈ ਹੈ, ਬਹੁਤ ਵਧੀਆ ਤਰੀਕੇ ਨਾਲ ਚਲਾਈ ਹੈ, ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ।
ਜੀ।
ਕੈਪਟਨ ਅਮਰਿੰਦਰ ਦੀ ਵੀ ਗੱਲ ਕਰੀਏ, ਜਿਹੜੇ ਲਾਸਟ ਵਾਲੇ ਉਹਨਾਂ ਦੇ ਸਾਢੇ ਚਾਰ ਸਾਲ ਸੀ, ਉਹੀ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਘਾਟੇ 'ਚ ਗਏ ਆ। ਜੋ ਉਸ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਦੇ ਵਿੱਚ ਉਹ ਸੀਐਮ ਰਹੇ ਆ, ਵਧੀਆ ਵਧੀਆ ਕੰਮ ਕਰਦੇ ਰਹੇ ਆ, ਕਿਸਾਨਾਂ ਵਾਸਤੇ ਵਧੀਆ ਕਰਿਆ, ਆਮ ਵਰਗ ਵਰਗ ਵਾਸਤੇ ਵਧੀਆ ਕਰਿਆ। ਲੇਕਿਨ ਦੁੱਖ ਅਫਸੋਸ ਸਾਨੂੰ ਇਹੀ ਲੱਗ ਰਿਹਾ ਵਾਰ-ਵਾਰ ਵੀ ਸਾਨੂੰ ਲੱਗਦਾ ਸੀ ਵੀ ਹੋ ਸਕਦਾ ਬਾਦਲ ਸਾਹਿਬ ਤੋਂ ਉੱਤੇ, ਹੋ ਸਕਦਾ ਕੈਪਟਨ ਤੋਂ ਉੱਤੇ ਕਿਤੇ ਨਾ ਕਿਤੇ ਮਾਨ ਸਾਹਿਬ ਲੈ ਕੇ ਆਉਣਗੇ, ਲੇਕਿਨ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਕੀਮਾਂ, ਉਹਨਾਂ ਦੀਆਂ ਚਲਾਈਆਂ ਹੋਈਆਂ ਸਕੀਮਾਂ ਤੇ ਕਿਤੇ ਨਾ ਕਿਤੇ ਇਹਨਾਂ ਨੇ ਰੋਕ ਲਾ ਦਿੱਤੀ, ਜਾਂ ਵੱਧ ਮਿਲਦੀ ਸੀ ਉਹਨੂੰ ਘਟਾ ਕੇ ਦੇਣ ਲੱਗ ਗਏ, ਜਾਂ ਜਮੀ ਬਿਲਕੁਲ ਬੰਦ ਕਰਤਾ। ਇਹ ਕਿਹੜੇ ਹਿਸਾਬ ਨਾਲ ਸਰਕਾਰ ਚਲਾਉਣਾ ਚਾਹੁੰਦੇ ਆ ਜਾਂ ਕਿਹੜੇ ਹਿਸਾਬ ਨਾਲ ਸਰਕਾਰ ਚਲਾਉਂਦੇ ਆ? ਲੇਕਿਨ ਜਦੋਂ ਵੀ ਮਾਨ ਸਾਹਿਬ ਦੀ ਅਸੀਂ ਵੀਡੀਓ ਦੇਖਦੇ ਹਾਂ, ਮਾਨ ਸਾਹਿਬ ਦੀ ਕੋਈ ਇੰਟਰਵਿਊ ਦੇਖਦੇ ਹਾਂ, ਉਹਦੇ ਵਿੱਚ ਬਹੁਤ ਵਧੀਆ ਵਧੀਆ ਗੱਲਾਂ ਬੋਲਦੇ ਆ। ਐਡਾ ਸੱਚ ਲੱਗਦਾ ਵੀ ਜੋ ਮਾਨ ਸਾਹਿਬ ਬੋਲ ਰਿਹਾ ਹੋ ਰਿਹਾ। ਲੇਕਿਨ ਚੈਨਲ ਦੇ ਮਾਧਿਅਮ ਰਾਹੀਂ ਮੈਂ ਮਾਨ ਸਾਹਿਬ ਨੂੰ ਤੇ ਮਾਨ ਸਾਹਿਬ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਵਧੀਆ ਵਧੀਆ ਇੰਟਰਵਿਊ ਦਿੰਦੇ ਆ, ਵਧੀਆ ਵਧੀਆ ਤੁਸੀਂ ਟੀਵੀ ਤੇ ਚੈਨਲਾਂ ਤੇ ਆ ਕੇ ਬੋਲਦੇ ਆ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਉਨਾ ਹੀ ਘਟੀਆ ਲੋਕਾਂ ਦੇ ਵਿੱਚ ਵਰਕ ਕਰ ਰਹੀ ਹੈ ਤੁਹਾਡੀ ਸਰਕਾਰ।
ਚਲੋ ਸ਼ਰਮਾ ਜੀ, ਤੁਸੀਂ ਆਪਣੇ ਨਵੇਂ ਸਾਲ ਤੇ ਆਪਣੇ ਲੋਕਾਂ ਦੇ ਸਾਹਮਣੇ ਜਿਹੜੇ ਸਮਰਥਕ ਸਾਡੇ ਨਾਲ ਜੁੜਦੇ ਆ ਉਹਨਾਂ ਨੂੰ ਆਪਣੇ ਵਿਚਾਰ ਦਿੱਤੇ ਵੀ ਸਰਕਾਰ ਨੂੰ ਆਹ ਕੰਮ ਕਰਨੇ ਚਾਹੀਦੇ ਜਿਹੜੇ ਨਹੀਂ ਹੋਏ, ਕਿਉਂਕਿ ਸਰਕਾਰ ਜਿਹੜਾ ਦੋ ਹਜ਼ਾਰ ਪੱਚੀ ਚੜ੍ਹਿਆ ਅੱਜ ਦਾ ਦਿਨ ਹੈ ਤਾਂ ਲੋਕ ਵੀ ਉਡੀਕਦੇ ਹੋਣਗੇ ਕਿ ਸਰਕਾਰਾਂ ਹੁਣ ਜਾਗਣਗੀਆਂ। ਅਸੀਂ ਸੋਈ ਸੋਚਦੇ ਹਾਂ ਕਿ ਤੁਹਾਡੀਆਂ ਗੱਲਾਂ ਸੁਣ ਕੇ ਜਾਂ ਸਾਡੇ ਚੈਨਲ ਦੀਆਂ ਗੱਲਾਂ ਸੁਣ ਕੇ ਸਰਕਾਰਾਂ ਜਾਗ ਜਾਣ। ਤੇ ਤੁਸੀਂ ਜਿਹੜੇ ਆਪਣੇ ਤੱਥ ਦਿੱਤੇ ਨੇ ਮੈਨੂੰ ਲਾਈਵ ਪ੍ਰੋਗਰਾਮ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸ਼ਰਮਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸੰਜੀਵ ਸ਼ਰਮਾ ਜੀ, ਸਾਡੇ ਇੱਕ ਪੱਤਰਕਾਰ ਨੇ ਖਰੜ ਤੋਂ। ਇਹਨਾਂ ਨੇ ਆਪਣੇ ਤੱਥ ਰੱਖੇ ਆਪਣੇ ਅੱਗੇ ਵੀ ਨਵਾਂ ਸਾਲ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਲ ਦੋ ਹਜ਼ਾਰ ਪੱਚੀ ਦਾ ਆਗਾਜ਼ ਹੋ ਗਿਆ ਹੈ ਤੇ ਕਈ ਲੋਕਾਂ ਦੇ ਜਿਵੇਂ ਕਿ ਸਾਨੂੰ ਵੀਡੀਓਜ਼ ਵੀ ਆਏ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਪਿਛਲੇ ਸਾਲਾਂ ਵੀ ਸਰਕਾਰ ਨਹੀਂ ਕਰ ਸਕੀ, ਚਾਹੇ ਉਹ ਭਗਵੰਤ ਮਾਨ ਸਰਕਾਰ ਹੈ ਚਾਹੇ ਉਹ ਮੋਦੀ ਸਰਕਾਰ ਹੈ, ਉਹ ਇਸ ਸਾਲ ਸਿਰੇ ਚੜ੍ਹ ਜੇ, ਨਿਪੁੰਨ ਹੋ ਜੇ, ਕਿਉਂਕਿ ਲੋਕਾਂ ਨੂੰ ਬਹੁਤ ਆਸ ਹੈ ਇਹਨਾਂ ਸਰਕਾਰਾਂ ਤੋਂ, ਕਿਉਂਕਿ ਲੋਕ ਪਹਿਲਾਂ ਹੀ ਮਹਿੰਗਾਈ ਦੀ ਮਾਰ ਥੱਲੇ ਦੱਬੇ ਹੋਏ ਨੇ। ਆਮ ਲੋਕ ਜੋ ਕਿ ਮਿਡਲ ਫੈਮਿਲੀਜ਼ ਨੇ ਉਹ ਹੁਣ ਸਰਕਾਰਾਂ ਦੇ ਆਸ ਲਾ ਕੇ ਬੈਠੀ ਹੋਈ ਹੈ। ਤੇ ਅਸੀਂ ਆਪਣੇ ਚੈਨਲ ਦੀ ਟੀਮ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਲੱਖਾਂ ਲੱਖਾਂ, ਤੇ ਅਸੀਂ ਆਸ ਕਰਦੇ ਹਾਂ ਕਿ ਨਵੇਂ ਸਾਲ ਤੇ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ, ਤੁਹਾਡੇ ਘਰ ਖੁਸ਼ੀਆਂ ਭਰਿਆ ਰਵੇ। ਸੋ ਦੋਸਤੋ, ਇਹ ਸੀ ਹੁਣ ਦਾ ਲਾਈਵ ਪ੍ਰੋਗਰਾਮ, ਫਿਰ ਕੋਈ।